ਮੇਰਾ ਨਾਮ ਗੌਰਵ ਆ।
ਹਾਂਜੀ ਬਾਈ, ਕਿੱਥੇ ਰਹਿੰਦੇ ਹੋ?
ਲੰਮੇ ਪਿੰਡ ਰਹਿੰਦੇ ਆ।
ਤੇ ਆ ਕੀ ਮਾਮਲਾ ਹੈ ਸਾਰਾ?
ਖੋਖਾ ਸੀਗਾ ਭਾਈ ਇੱਥੇ ਭਾਈ ਆਪਣਾ ਚਾਹ ਦਾ, ਤਾਂ ਫਾਦਰ ਸਾਹਿਬ ਬਿਮਾਰ ਹੀ ਰਹਿੰਦੇ ਪਹਿਲਾਂ ਤਾਂ। ਰਾਤ ਨੂੰ ਕਿਤੇ ਅੱਗ ਉੱਗ ਲੱਗ ਗਈ 12 ਵਜੇ, 12:30 ਵਜੇ, ਤਾਂ ਫਿਰ ਪਤਾ ਲੱਗਾ ਉਦੋਂ ਆਏ ਆ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਸੀਗਾ ਭਾਈ 50-60 ਹਜ਼ਾਰ ਦਾ ਸੋਨਾ ਹੀ ਆ।
ਤੇ ਮੈਂ ਕੋਈ ਹੈਲਪ ਹੁਲਪ ਹੁਣ ਕਿੱਦਾਂ ਸਾਡੀ ਕੀ ਆ, ਕਰਦਾ ਕੋਈ ਆ ਕਿ ਨਹੀਂ?
ਇਹ ਦੇਖੋ ਭਾਈ, ਹੁਣ ਗੌਰਮੈਂਟ ਵੱਲੋਂ ਜੇ ਕੁਝ ਮੁਆਵਜ਼ਾ ਮਿਲੇਗਾ ਤਾਂ ਹੀ ਆ।
ਠੀਕ ਹੈ। ਤੇ ਅੱਗ ਲੱਗਣ ਦਾ ਕੁਝ ਕਾਰਨ ਪਤਾ ਲੱਗਿਆ ਵਾ?
ਭਾਈ ਇਹ ਪਤਾ ਨਹੀਂ ਬਿਜਲੀ ਦਾ ਹੀ ਹੈ, ਸ਼ੋਰਟ ਸਰਕਟ ਜਾਂ ਪਤਾ ਨਹੀਂ ਕੀ ਚਿੰਗਾਰੇ।
ਕੋਲ ਕੋਈ ਤਾਰਾ ਤੁਰਾ ਜਾਂ ਕੀ ਹੈਗਾ?
ਟਰਾਂਸਫਾਰਮਰ ਵੀ ਹੈਗਾ ਭਾਈ ਲਾਗੇ।
ਠੀਕ।